ਪੰਜਾਬ ਸਰਕਾਰ ਆ ਆਪਣੀ ਮੀਟਿੰਗ ਕਰਨ ਤੋਂ ਭਗੌੜੀ ਹੋਈ ਆ ਔਰ ਸੱਤਵੀਂ ਵਾਰ ਸਾਨੂੰ ਜਿਹੜੀ ਇਹ ਮੀਟਿੰਗ ਜਿਹੜੀ ਪੋਸਟਪੋਨ ਕੀਤੀ ਆ, ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਇਹਨੇ ਸਾਡੇ ਨਾਲ ਝੂਠੇ ਲਾਰਿਆਂ ਦੀ ਪੰਡ ਫੂਕਣ ਚੱਲੇ ਆ, ਕਿਉਂਕਿ ਜਿੱਥੇ ਵੀ ਇਹ ਮਿਲਦਾ ਰਿਹਾ, ਇਹ ਝੂਠ ਦੀਆਂ ਪੰਡਾਂ ਸਾਡੇ ਨਾਲ ਵਾਅਦੇ ਕਰੀ ਗਿਆ, ਤੁਹਾਡਾ ਆਹ ਮਸਲਾ ਵੀ ਹੱਲ ਹੋ ਗਿਆ, ਤੁਹਾਡੇ ਕੱਚੇ ਮੁਲਾਜ਼ਮ ਪੱਕੇ ਹੋ ਗਏ, ਪੁਰਾਣੀ ਪੈਨਸ਼ਨ ਦੀ ਬਹਾਲੀ ਹੋ ਗਈ, ਤੁਹਾਨੂੰ ਡੀਏ ਮਿਲ ਗਿਆ, ਪੈਨਸ਼ਨਰ 259 ਦਾ ਸੈਕਟਰ ਮਿਲ ਗਿਆ। ਸੋ ਕੋਈ ਵੀ ਮੰਗ ਇਹੋ ਜਿਹੀ ਨਹੀਂ ਜਿਹਤੇ ਡਿਸਕਸ ਨਹੀਂ ਹੋ ਚੁੱਕੀ, ਪਰ ਇਹ ਜਿਹੜਾ ਵਾ ਬਿਲਕੁਲ ਭਗੌੜਾ ਵਾ ਇਹਨਾਂ ਮੰਗਾਂ ਨੂੰ ਮੰਨਣ ਦੇ। ਉਹਦੇ ਰੋਸ ਵਜੋਂ ਅੱਜ ਅਸੀਂ ਐਮਰਜੈਂਸੀ ਇੱਕ ਦਿਨ ਦਾ ਸਮਾਂ ਸਾਨੂੰ ਮਿਲਿਆ ਸੀ, ਉਹਦੇ ਸਬੰਧ 'ਚ ਅੱਜ ਅਸੀਂ ਇਹਦੇ ਝੂਠੇ ਜਿਹੜੇ ਲਾਰੇ ਨੇ ਸਾਨੂੰ ਲਾਏ ਆ, ਝੂਠੇ ਵਾਅਦੇ ਕੀਤੇ ਸੀ, ਉਹਦੀ ਪੰਡ ਫੂਕਾਂਗੇ। ਉਸ ਤੋਂ ਅਗਲੀ ਜਿਹੜੀ ਗੱਲ ਆ ਕਿ 3 ਸਤੰਬਰ ਨੂੰ ਜੋ ਵਿਧਾਨ ਸਭਾ ਦਾ ਸੈਸ਼ਨ ਚੱਲਣਾ, ਉੱਥੇ ਅਸੀਂ ਬਹੁਤ ਵੱਡੀ ਗਿਣਤੀ ਵਿੱਚ ਮੁਲਾਜ਼ਮ ਜਿਹੜੇ ਉਹ ਪਹੁੰਚ ਕੇ ਤੇ ਵਿਧਾਨ ਸਭਾ ਵੱਲ ਕੂਚ ਕਰਾਂਗੇ ਔਰ ਆਪਣਾ ਪ੍ਰੋਟੈਸਟ ਕਰਾਂਗੇ, ਕਿਉਂਕਿ ਕੋਈ ਵੀ ਸਰਕਾਰ ਜਿਹੜੀ ਆ ਉਹ ਮੁਲਾਜ਼ਮਾਂ ਦੇ ਸਿਰ ਤੇ ਰਾਜ ਭਾਗ ਚਲਾਉਂਦੀ ਆ, ਕਿਉਂਕਿ ਸਰਕਾਰ ਦੀਆਂ ਮੁਲਾਜ਼ਮ ਜਿਹੜੇ ਉਹ ਸਰਕਾਰ ਦੀਆਂ ਨੀਤੀਆਂ ਹੁੰਦੀਆਂ, ਉਹਨਾਂ ਨੇ ਪੰਜਾਬ ਦੇ ਮੁਲਾਜ਼ਮਾਂ ਨੇ ਥੱਲੇ ਇੰਪਲੀਮੈਂਟ ਕਰਨਾ ਦਾ, ਉਹਨਾਂ ਮੰਗਾਂ ਨੂੰ, ਉਹਨਾਂ ਜੋ ਇਹ ਵਾਅਦੇ ਕਰਦੇ ਲੋਕਾਂ ਨਾਲ, ਉਹਨਾਂ ਨੂੰ ਥੱਲੇ ਤੱਕ ਜਿਹੜਾ ਮੁਲਾਜ਼ਮਾਂ ਨੇ ਲੋਕਾਂ ਵਿੱਚ ਲੈ ਕੇ ਜਾਣਾ, ਲੋਕਾਂ ਨੂੰ ਸਰਕਾਰ ਦਾ ਪੱਖ ਰੱਖਣਾ ਕਿ ਸਰਕਾਰ ਤੁਹਾਡੇ ਵਾਸਤੇ ਆਹ ਕਰ ਰਹੀ ਆ। ਜਦੋਂ ਇਹ ਆਪਣੇ ਮੁਲਾਜ਼ਮਾਂ ਨਾਲ ਹੀ ਸੁਹਿਰਦ ਨਹੀਂ, ਮੁਲਾਜ਼ਮਾਂ ਦੀਆਂ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਇਹ ਮੰਨਣ ਲਈ ਜਿਹੜਾ ਆਨਾਕਾਨੀ ਕਰ ਰਿਹਾ, ਤੇ ਫੇਰ ਅਸੀਂ ਇਹ ਸਰਕਾਰ ਦੇ ਨਾਲ ਕੋਈ ਮਿਲਵਰਤਨ ਨਹੀਂਗਾ। ਇਹ ਅਸੀਂ ਪੂਰੇ ਪ੍ਰੋਟੈਸਟ ਕਰਾਂਗੇ, ਚਾਹੇ ਵਿਧਾਨ ਸਭਾ ਦੇ ਵਿੱਚ ਜਿਹੜਾ ਚਾਰ ਜਿਮਨੀ ਚੋਣਾਂ ਹੋਣੀਆਂ ਚਾਰ ਵਿਧਾਨ ਸਭਾ ਹਲਕਿਆਂ 'ਚ, ਉੱਥੇ ਵੀ ਅਸੀਂ ਪੂਰੇ ਸਿਸਟਮੈਟਿਕ ਤਰੀਕੇ ਨਾਲ ਵੰਡ ਅਸੀਂ ਕਰਤੀ ਆ। ਉੱਥੇ ਮੁਲਾਜ਼ਮ ਅਸੀਂ ਪੂਰਾ ਜਿੰਨੇ ਦਿਨ ਵੀ ਉੱਥੇ ਪ੍ਰਚਾਰ ਦਾ ਮੌਕਾ ਮਿਲਿਆ, ਸਾਡੇ ਪੈਨਸ਼ਨਰ ਸਾਥੀ ਜਾ ਕੇ ਅਸੀਂ ਉੱਥੇ ਵੀ ਜਿਹੜਾ ਵਿਰੋਧ ਕਰਾਂਗੇ, ਲੋਕਾਂ ਦੇ ਘਰਾਂ ਤੱਕ ਜਾ ਕੇ ਦੱਸਾਂਗੇ ਕਿ ਇਹਨੇ ਜੋ ਵਾਅਦੇ ਪੰਜਾਬ ਦੀ ਜਨਤਾ ਨਾਲ ਕੀਤੇ ਸੀ, ਉਹਨਾਂ ਤੇ ਖਰਾ ਨਹੀਂ ਉਤਰਿਆ। ਨਾਲ ਦੀ ਨਾਲ ਹੀ ਹਰਿਆਣਾ ਵਿਧਾਨ ਸਭਾ ਦੇ ਵਿੱਚ ਇਹਨਾਂ ਬੜੇ ਕਰ ਰਹੇ ਕਿ ਅਸੀਂ ਸਰਕਾਰ ਬਣਾਉਣੀ ਆ, ਜੇ ਆ ਉਹ ਆ। ਅਸੀਂ ਹਰਿਆਣੇ ਦੇ ਵਿੱਚ ਜਾ ਕੇ ਵੀ ਇਸ ਸਰਕਾਰ ਦੇ ਵਿਰੁੱਧ ਜੋ ਉਹਨਾਂ ਪੰਜਾਬ ਦੀ ਜਨਤਾ ਨਾਲ ਝੂਠੇ ਵਾਅਦੇ ਕੀਤੇ, ਪੰਜਾਬ ਦੇ ਮੁਲਾਜ਼ਮਾਂ ਨਾਲ ਝੂਠੇ ਵਾਅਦੇ ਕੀਤੇ, ਪਰ ਉਹ ਪੂਰੇ ਨਹੀਂ ਕੀਤੇ, ਉਹ ਅਸੀਂ ਹਰਿਆਣੇ ਦੀ ਜਨਤਾ ਨੂੰ ਵੀ ਜਾ ਕੇ ਦੱਸਾਂਗੇ ਕਿ ਇਹ ਸਰਕਾਰ ਤੋਂ ਜਿਹੜਾ ਵਾ ਉਹ ਬਚਿਆ ਜਾਵੇ।
ਮੈਂ ਗੁਰਪ੍ਰੀਤ ਸਿੰਘ ਮੰਨਣ, ਪੈਨਸ਼ਨਰ ਐਸੋਸੀਏਸ਼ਨ ਜ਼ਿਲ੍ਹਾ ਪ੍ਰਧਾਨ। ਅੱਜ ਇਹ ਹੈਗਾ ਵੀ ਜਿਹੜਾ ਸਾਡਾ ਧਰਨਾ, ਪੰਜਾਬ ਸਰਕਾਰ ਜਿਹੜੀ ਵਾਰ-ਵਾਰ ਮੀਟਿੰਗਾਂ ਦੇ ਕੇ ਉਹ ਤੋਂ ਮੁੱਕਰ ਰਹੀ ਆ। 25/7 ਤੋਂ ਮੀਟਿੰਗਾਂ ਦੇ ਦੇ ਕੇ 22 ਦੀ ਸੀ, ਫਿਰ 25 ਦੀ ਹੋਈ, ਹੁਣ 22 ਫੇਰ ਕਰਤੀ ਆ, 12/9 ਕਰਤੀ ਆ। ਵਾਰ-ਵਾਰ ਆਪ ਮੁੱਖ ਮੰਤਰੀ ਨੇ ਮੀਟਿੰਗ 'ਚ ਜਿਹੜੀ ਜਿਮਨੀ ਚੋਣ ਸੀ ਜਲੰਧਰ ਵਾਲੀ, ਉਹ 'ਚ ਟਾਈਮ ਦਿੱਤਾ ਸੀ ਵੀ ਮੈਂ ਤੁਹਾਨੂੰ ਵਾਅਦਾ ਕਰਦਾ ਵੀ ਹੁਣ ਚੋਣ ਜਾਬਤਾ ਲੱਗਾ, ਇਸ ਤੋਂ ਬਾਅਦ ਤੁਹਾਡੇ ਸਾਰੇ ਮਸਲੇ ਮੈਂ ਬਹਿ ਕੇ ਹੱਲ ਕਰ ਦੂੰਗਾ। ਪਰ ਬਾਰ-ਬਾਰ ਹੀ ਉਹ ਤੋਂ ਚਾਰ ਵਾਰਾਂ ਡੇਟ ਵਧਾ ਦਿੱਤੀ ਗਈ ਆ। ਇਸ ਕਰਕੇ ਅਸੀਂ ਜਿਹੜੇ 22, 23, 24 3 ਦਿਨ ਅਰਥੀ ਫੂਕ ਮੁਜ਼ਾਹਰੇ ਤੇ ਝੂਠੇ ਲਾਰਿਆਂ ਦੀ ਪੰਡ ਜਿਹੜੀ ਫੂਕਣ ਜਾ ਰਹੇ ਹਾਂ। ਲਗਾਤਾਰ ਅਸੀਂ 3 ਦਿਨ ਤੋਂ ਸੰਘਰਸ਼ ਦੇ ਵਿੱਚ ਹਾਂ। ਇਸੇ ਤਰ੍ਹਾਂ ਕੱਲ੍ਹ ਵੀ 24 ਤਰੀਕ ਨੂੰ ਵੀ ਜਿਹੜੀ ਸਾਡੀ ਪੰਜਾਬ ਕਮੇਟੀ ਨੇ ਸੱਦਾ ਦਿੱਤਾ 3 ਤਰੀਕ ਦਾ ਵਿਧਾਨ ਸਭਾ ਘਿਰਾਓ ਦਾ, ਉਹ 'ਚ ਅਸੀਂ ਵੱਧ ਤੋਂ ਵੱਧ ਸ਼ਮੂਲੀਅਤ ਕਰਕੇ ਉੱਥੇ ਸਾਰੀਆਂ ਸੜਕਾਂ ਜਾਮ ਕਰਾਂਗੇ। ਵੱਧ ਤੋਂ ਵੱਧ ਜਿੱਦਾਂ ਅਸੀਂ ਪਹਿਲਾਂ ਪਟਿਆਲੇ 'ਚ ਕੈਪਟਨ ਸਰਕਾਰ ਵੇਲੇ ਗਏ ਸੀ, ਲੱਖ 1.5 ਲੱਖ ਦਾ ਅਸੀਂ ਉੱਥੇ ਇਕੱਠ ਕਰਕੇ ਵਿਧਾਨ ਸਭਾ ਦਾ ਘਿਰਾਓ ਕਰਾਂਗੇ। ਇਹ ਸਰਕਾਰ ਦੇ ਜਿਹੜੀ ਸੁੱਤੀ ਪਈ ਆ ਉਹਨੂੰ ਜਗਾਵਾਂਗੇ, ਕਿਉਂਕਿ ਇਹਨੇ ਹੱਦ ਹੀ ਕਰ ਦਿੱਤੀ। ਦੂਜੀਆਂ ਸਰਕਾਰਾਂ ਕੁਛ ਨਾ ਕੁਛ ਮੁਲਾਜ਼ਮਾਂ ਲਈ ਸੋਚਦੀਆਂ ਸੀ, ਇਹ ਜਿਉਂ ਦਾ ਆਇਆ ਤਿਉਂ ਹੀ ਉਦੋਂ ਦਾ ਬੱਸ ਜਾਮ ਕਰਕੇ ਬੈਠਾ। ਇਹਦੀ ਵੀ ਜਿਹੜੀ ਨੀਤੀ ਆ ਉਹ ਮੋਦੀ ਸਰਕਾਰ ਵਾਲੀ ਹੁੰਦੀ ਜਾ ਰਹੀ ਆ, ਵੀ ਜਿੱਦਾਂ ਮੋਦੀ ਸਰਕਾਰ ਕਿਸੇ ਦੇ ਪ੍ਰੈਸ ਕਾਨਫਰੰਸ ਨਹੀਂ ਕਰਦਾ, ਉਸੇ ਤਰ੍ਹਾਂ ਹੀ ਇਹ ਸਾਡੇ ਨਾਲ ਮੀਟਿੰਗ ਨਹੀਂ ਕਰਦਾ। ਆਉਣ ਵਾਲਾ ਸਮਾਂ ਜਿਹੜਾ ਮੁਲਾਜ਼ਮਾਂ ਲਈ ਵੀ ਤੇ ਸਰਕਾਰ ਲਈ ਵੀ ਚਿੰਤਾ ਭਰਿਆ, ਕਿਉਂਕਿ ਅਸੀਂ ਲੰਮੇ ਸੰਘਰਸ਼ ਲਈ ਅੱਗੇ ਵਧ ਰਹੇ ਹਾਂ। ਜੇ ਉੱਥੇ ਨਾ ਵੀ ਸਾਨੂੰ ਟਾਈਮ ਦਿੱਤਾ, ਅਸੀਂ ਉੱਥੇ ਚੰਡੀਗੜ੍ਹ ਦੀਆਂ ਸਾਰੀਆਂ ਸੜਕਾਂ ਜਾਮ ਕਰਾਂਗੇ, ਕਿਉਂਕਿ ਸਾਡਾ ਸਾਂਝਾ ਮੰਚ ਬਹੁਤ ਵੱਡੇ ਪੱਧਰ ਤੇ ਅੱਗੇ ਵਧ ਰਿਹਾ ਲੜਾਈ ਲਈ।
ਕਿੰਨੀ ਤਰੀਕ ਦਾ ਮੁੱਖ ਮੰਤਰੀ ਦਾ ਘਿਰਾਓ? ਕਿੰਨੀ ਤਰੀਕ ਦਾ?
3 ਤਰੀਕ, 3 ਸਤੰਬਰ।